ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੈਕਟਰ 25 ਦੀ ਜਨਤਾ ਕਲੋਨੀ ਦੇ ਵਿੱਚ ਪੀਲਾ ਪੰਜਾ ਚੱਲਦਾ ਨਜ਼ਰ ਆਇਆ। ਚੰਡੀਗੜ੍ਹ ਨੂੰ ਝੁੱਗੀਆਂ ਮੁਕਤ ਕਰਨ ਦੇ ਵਾਸਤੇ ਆਪਰੇਸ਼ਨ ਕੀਤਾ ਗਿਆ ਹੈ। ਬੁਲਡੋਜ਼ਰ ਜਿਹੜੇ ਨੇ ਝੁੱਗੀਆਂ ਦੇ ਉੱਤੇ ਚੱਲਦੇ ਨਜ਼ਰ ਆਏ ਨੇ ਅਤੇ ਤੜਕਸਾਰ ਹੀ ਇਹ ਕਾਰਵਾਈ ਜਿਹੜੀ ਹੁੰਦੀ ਹੋਈ ਨਜ਼ਰ ਆਈ ਹੈ। ਸਵੇਰੇ 6 ਵਜੇ ਤੋਂ ਪ੍ਰਸ਼ਾਸਨ ਦੀ ਇਹ ਕਾਰਵਾਈ ਲਗਾਤਾਰ ਜਾਰੀ ਸੀ। ਰਾਤ ਤੋਂ ਹੀ ਫੋਰਸ ਜਿਹੜੀ ਹੈ ਉਹ ਤੈਨਾਤ ਕਰ ਦਿੱਤੀ ਗਈ ਸੀ ਚੰਡੀਗੜ੍ਹ ਦੇ 25 ਸੈਕਟਰ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੌਰਾਨ 1500 ਪੁਲਿਸ ਕਰਮਚਾਰੀ ਜਿਹੜੇ ਨੇ ਤੈਨਾਤ ਕੀਤੇ ਗਏ ਨੇ। 10 ਏਕੜ ਜ਼ਮੀਨ ਹੈ ਜਿੱਥੇ 2500 ਦੇ ਤਕਰੀਬਨ ਝੁੱਗੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਸੀ ਅਤੇ ਇਸ ਦੇ ਉੱਤੇ ਅੱਜ ਪੀਲਾ ਪੰਜਾ ਚੱਲ ਗਿਆ ਹੈ ਤੇ ਇਹ ਕਲੋਨੀ ਜਿਹੜੀ ਹੈ ਲਗਭਗ 23 ਸਾਲ ਪੁਰਾਣੀ ਦੱਸੀ ਗਈ ਹੈ। ਲੋਕਾਂ ਨੇ ਇਸ ਤੋਂ ਪਹਿਲਾਂ ਹੀ ਆਪਣਾ ਸਮਾਨ ਜਿਹੜਾ ਉਹ ਚੁੱਕਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਪਹਿਲਾਂ ਹੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਹੋ ਚੁੱਕੀਆਂ ਸਨ। ਤਾਂ ਜਨਤਾ ਕਲੋਨੀ ਦੇ ਉੱਤੇ ਬੁਲਡੋਜ਼ਰ ਚਲਾਉਣ ਤੋਂ ਬਾਅਦ ਹੁਣ ਸਿਰਫ ਸ਼ਾਹਪੁਰ ਕਲੋਨੀ ਬਚ ਗਈ ਹੈ। ਤਾਂ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈ ਉਹ ਸ਼ਹਿਰ ਨੂੰ ਝੁੱਗੀ ਝੌਂਪੜੀਆਂ ਤੋਂ ਮੁਕਤ ਕਰ ਰਿਹਾ ਤੇ ਹੁਣ ਪ੍ਰਸ਼ਾਸਨ ਦਾ ਬੁਲਡੋਜ਼ਰ ਜਿਹੜਾ ਆ ਉਹ ਸੰਜੇ ਕਲੋਨੀ ਦੇ ਨੇੜੇ ਸੈਕਟਰ 25 ਦੀ ਜਨਤਾ ਕਲੋਨੀ ਦੇ ਉੱਤੇ ਚੱਲਦਾ ਨਜ਼ਰ ਆਇਆ। ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਪ੍ਰਸ਼ਾਸਨ ਦੀ ਕਾਰਵਾਈ ਤੜਕਸਾਰ ਜਿਹੜੀ ਸ਼ੁਰੂ ਹੋ ਗਈ ਸੀ, ਜਿਸ ਦੇ ਲਈ ਦੇਰ ਰਾਤ ਤੋਂ ਹੀ ਫੋਰਸ ਜਿਹੜੀ ਹੈ ਉਹ ਤਾਇਨਾਤ ਕਰ ਦਿੱਤੀ ਗਈ ਸੀ। ਤਾਂ ਇਸ ਤੋਂ ਇਲਾਵਾ ਆਫਤ ਪ੍ਰਬੰਧਨ ਟੀਮ ਅਤੇ ਅਧਿਕਾਰੀ ਮੌਜੂਦ ਸਨ। ਪ੍ਰਸ਼ਾਸਨ ਦੀ ਇਹ ਵੱਡੀ ਕਾਰਵਾਈ ਚੰਡੀਗੜ੍ਹ ਨੂੰ ਝੁੱਗੀ ਝੌਂਪੜੀ ਮੁਕਤ ਬਣਾਉਣ ਦੇ ਲਈ ਕੀਤੀ ਗਈ ਹੈ। ਤਾਂ ਸਿੱਧਾ ਰੁਖ ਚੰਡੀਗੜ੍ਹ ਦਾ ਕਰ ਲੈਂਦੇ ਹਾਂ, ਮਨੀਸ਼ ਸਾਡੇ ਨਾਲ ਜੁੜ ਚੁੱਕੇ ਨੇ। ਮਨੀਸ਼, ਜੇਕਰ ਗੱਲ ਕੀਤੀ ਜਾਵੇ ਤਾਂ ਝੁੱਗੀ ਝੌਂਪੜੀਆਂ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ। 25 ਸੈਕਟਰ ਦੀ ਇਹ ਜਿਹੜੀ ਹੈ ਜਾਣਕਾਰੀ ਸਾਹਮਣੇ ਆਈ ਹੈ, ਕੀ ਕੁਝ ਅਪਡੇਟ ਇਸ ਵਕਤ ਦੀ ਕਹਿ ਰਹੀ ਹੈ?
ਜੀ ਬਿਲਕੁਲ, ਸੈਕਟਰ 25 ਚੰਡੀਗੜ੍ਹ ਦੀ ਜਿਹੜੀ ਜਨਤਾ ਕਲੋਨੀ ਹੈਗੀ ਹੈ, ਇਹਦੇ ਉੱਤੇ ਪੀਲਾ ਪੰਜਾ ਚੱਲਿਆ। ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਦਾ ਜਿਹੜਾ ਹੈਗਾ ਪੀਲਾ ਪੰਜਾ ਚਲਾਇਆ ਗਿਆ ਹੈ ਚੰਡੀਗੜ੍ਹ ਨੂੰ ਸਲਮ ਫ੍ਰੀ ਬਣਾਉਣ ਵਾਸਤੇ। ਤੇ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ 25 ਸਵੇਰੇ 6 ਵਜੇ ਤੋਂ ਹੀ ਜਿਹੜੀ ਹੈਗੀ ਹੈ ਇਹ ਕਾਰਵਾਈ ਸ਼ੁਰੂ ਹੋ ਗਈ ਸੀਗੀ। ਚੰਡੀਗੜ੍ਹ ਪੁਲਿਸ ਦੇ 1500 ਤੋਂ ਵੀ ਵੱਧ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤੈਨਾਤ ਸੀਗੇ ਤੇ ਇਸ ਦੇ ਨਾਲ ਹੀ 2500 ਤੋਂ ਵੀ ਵੱਧ ਝੁੰਗੇ ਜਿਹੜੀ ਹੈਗੀ ਹੈ ਜਿਨ੍ਹਾਂ ਦੇ ਘਰਾਂ ਦੇ ਅਲੀਸ਼ਹਿਰਾਂ ਤੇ ਜਿਹੜਾ ਹੈਗਾ ਪੀਲਾ ਪੰਜਾ ਚਲਾਇਆ ਗਿਆ। 23 ਸਾਲ ਪੁਰਾਣੀ ਕਲੋਨੀ ਜਿਹੜੀ ਹੈਗੀ ਹੈ ਦੱਸੀ ਜਾ ਰਹੀ ਸੀਗੀ ਤੇ ਇਸ ਦੇ ਨਾਲ ਹੀ ਚੰਡੀਗੜ੍ਹ ਨੂੰ ਸਲਮ ਫ੍ਰੀ ਬਣਾਉਣ ਵਾਸਤੇ ਇਹ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਹੈਗੀ ਚੰਡੀਗੜ੍ਹ ਪ੍ਰਸ਼ਾਸਨ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਜੀ
ਮਨੀਸ਼, ਵੱਡੀ ਕਾਰਵਾਈ ਜ਼ਰੂਰ ਹੋਈ ਹੈ, ਪਰ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਝੁੱਗੀ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ, ਕਿ ਉਹਨਾਂ ਨੂੰ ਪਹਿਲਾਂ ਤੋਂ ਇਸ ਬਾਬਤ ਜਾਣਕਾਰੀ ਦੇ ਦਿੱਤੀ ਗਈ ਸੀ ਜਾਂ ਫਿਰ ਅਚਨਚੇਤ ਕਾਰਵਾਈ ਕੀਤੀ ਗਈ ਹੈ?
ਬਿਲਕੁਲ, ਇਹਨਾਂ ਨੂੰ ਪਹਿਲਾਂ ਜਾਣਕਾਰੀ ਦੇ ਦਿੱਤੀ ਗਈ ਸੀਗੀ ਤੇ ਰਾਤ 2 ਦਿਨ ਪਹਿਲਾਂ ਰਾਤ ਤੋਂ ਹੀ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਇੱਥੇ ਜਿਹੜੇ ਰਹਿੰਦੇ ਸੀਗੇ ਲੋਕ, ਉਹਨਾਂ ਨੇ ਆਪਣਾ ਸਮਾਨ ਇੱਥੋਂ ਚੱਕਣਾ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਹਾਲਾਂਕਿ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਇਹਨਾਂ ਨੂੰ ਜਿਹੜਾ ਰਹਿਣ ਵਾਸਤੇ ਮਕਾਨ ਵੀ ਜਿਹੜੇ ਹੈਗੇ ਦਿੱਤੇ ਜਾਣਗੇ। ਤੇ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਜਿਹੜੇ ਹੈਗੇ ਆ ਚੰਡੀਗੜ੍ਹ ਦੇ 4 ਨੰਬਰ ਕਲੋਨੀ ਵੀ ਚੱਕੀ ਗਈ ਸੀਗੀ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਧਨਾਸ ਦੇ ਵਿੱਚ ਫਲੈਟ ਵੀ ਦਿੱਤੇ ਗਏ ਸੀਗੇ, ਪਰ ਉਮੀਦ ਜਤਾਈ ਜਾ ਰਹੀ ਹੈ ਕਿ ਇਹਨਾਂ ਨੂੰ ਵੀ ਜਿਹੜੇ ਹੈਗੇ ਕੁਝ ਇੱਕ ਕਮਰੇ ਦੇ ਸੈੱਟ ਜਾਂ ਦੋ ਕਮਰੇ ਦੇ ਸੈੱਟ ਮਿਲਣਗੇ। ਜੀ।
ਠੀਕ ਹੈ ਮਨੀਸ਼, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਵਾਸਤੇ। ਤੇ ਇੱਥੇ 10 ਏਕੜ ਜ਼ਮੀਨ ਜਿਹੜੀ ਹੈ ਉਹ ਦੱਸੀ ਗਈ ਹੈ ਜਿਸ ਦੇ ਉੱਤੇ ਪੀਲਾ ਪੰਜਾ ਚੱਲਿਆ। ਤਕਰੀਬਨ 2500 ਘਰ ਜਿਹੜੇ ਇੱਥੇ ਬਣੇ ਹੋਏ ਸੀ ਅਤੇ ਲਗਭਗ 23 ਸਾਲਾਂ ਤੋਂ ਇਹ ਲੋਕ ਜਿਹੜੇ ਨੇ ਇੱਥੇ ਝੁੱਗੀ ਝੌਂਪੜੀਆਂ ਦੇ ਵਿੱਚ ਰਹਿ ਰਹੇ ਸਨ। ਤਾਂ ਅੱਜ ਵੱਡਾ ਐਕਸ਼ਨ ਜਿਹੜਾ ਲੈ ਲਿਆ ਗਿਆ ਹੈ। ਪ੍ਰਸ਼ਾਸਨ ਦੇ ਸਰਵੇਖਣ ਦੇ ਦੌਰਾਨ ਜਿਨ੍ਹਾਂ ਲੋਕਾਂ ਨੂੰ ਘਰ ਮਿਲੇ ਸਨ, ਉਹ ਵੀ ਇੱਥੇ ਝੁੱਗੀਆਂ ਬਣਾ ਕੇ ਰਹਿ ਰਹੇ ਸੀ। ਤਾਂ ਅਜਿਹੀ ਸਥਿਤੀ ਦੇ ਵਿੱਚ ਉਹ ਹਾਈ ਕੋਰਟ ਦੇ ਵਿੱਚ ਕੇਸ ਵੀ ਹਾਰ ਗਏ ਸਨ, ਜਿਸ ਤੋਂ ਬਾਅਦ ਹੀ ਇਹ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਹੁਣ ਪ੍ਰਸ਼ਾਸਨ ਇਸ ਜ਼ਮੀਨ ਨੂੰ ਅਧਿਕਾਰਤ ਕਰੇਗਾ। ਜਨਤਾ ਕਲੋਨੀ ਤੋਂ ਬਾਅਦ ਸੈਕਟਰ 38 ਦੀ ਸ਼ਾਹਪੁਰ ਕਲੋਨੀ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਹੈ ਝੁੱਗੀ ਝੌਂਪੜੀਆਂ ਦਾ ਇਲਾਕਾ ਜਿਹੜਾ ਬਚ ਗਿਆ ਹੈ, ਉਸ ਦੇ ਉੱਤੇ ਵੀ ਜਲਦ ਜਿਹੜੀ ਹੈ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ।